ਸੇਲ ਇੱਕ, ਦੋ, ਤਿੰਨ, ਚਾਰ। ਹਾਂ, ਲੋ ਜੀ, ਕਮਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕਿੱਦਾਂ ਫਿਰ ਬਟਾਲੇ ਵਾਲੇ? ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਓਰੀ ਚਿੰਗ, ਠੀਕ ਆ। ਸੋ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ aradhya jewellery ਦੁਕਾਨ ਤੇ ਸੁਰਿੰਦਰ ਭਾਈ ਦੀ। ਸੋ ਆਜੋ ਭਾਜੀ, ਆਜੋ ਆਜੋ। ਲੋ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਸੁਰਿੰਦਰ ਭਾਈ aradhya jewellery ਦੀ ਦੁਕਾਨ ਤੇ ਓਰੀ ਚੌਂਕ। ਸੋ ਅੱਜ ਤੁਹਾਨੂੰ ਹਰ ਇੱਕ ਚੀਜ਼ ਇੱਥੇ, ਜਿੰਨੇ ਵੀ ਆਰਟੀਫਿਸ਼ੀਅਲ ਸਮਾਨ ਲੇਡੀਜ਼ ਜੈਂਟਸ ਲਈ, ਰਿੰਗਸ ਵਗੈਰਾ, ਏਅਰਿੰਗਸ ਵਗੈਰਾ, ਸਾਰੀਆਂ ਇੱਥੇ ਅਵੇਲੇਬਲ ਨੇ, ਠੀਕ ਆ। ਸੋ ਅੱਜ ਪਹਿਲਾਂ ਮੈਂ ਤੁਹਾਨੂੰ ਦੁਕਾਨ ਦਾ ਇੱਕ ਦ੍ਰਿਸ਼ ਦਿਖਾ ਦੇਣਾ। ਦੇਖੋ, ਦੁਕਾਨ ਦੀ ਆਰਟੀਫਿਸ਼ੀਅਲ ਦੇਖੋ ਕਿੰਨੀ ਘੈਂਟ ਡੈਕੋਰੇਸ਼ਨ ਕੀਤੀ ਹੋਈ ਹੈ ਸੁਰਿੰਦਰ ਭਾਈ ਉਹਨਾਂ ਨੇ। ਸੋ ਭਾਜੀ ਉਹਨਾਂ ਨੇ ਪਹਿਲਾਂ ਹੀ ਡਿਸਪਲੇ ਲਾਤੀ ਆ ਤੇ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸੁਰਿੰਦਰ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਸੋ ਲੋ ਜੀ, ਭਾਈ ਉਹਨਾਂ ਦਾ ਬਹੁਤ ਨਾਮ ਸੁਣਿਆ ਤੇ ਭਾਜੀ ਉਹਨਾਂ ਨੇ ਨਾ ਇੱਥੇ ਦੁਕਾਨ ਖੋਲੀ ਆ aradhya jewellery ਦੇ ਨਾਂ ਤੇ। ਸੋ ਭਾਜੀ, ਤੁਹਾਡੇ ਕੋਲ ਕੀ ਕੀ ਚੀਜ਼ਾਂ ਅਵੇਲੇਬਲ ਨੇ, ਸਾਡੀ ਆਡੀਅੰਸ ਨੂੰ ਸਾਰਾ ਕੁਝ ਦੱਸ ਦਿਓ।
ਸਾਡੇ ਕੋਲ ਆਰਟੀਫਿਸ਼ਲ ਜਿਉਲਰੀ ਵਿੱਚ ਸਾਰੀ variety ਆਪਣੇ ਕੋਲ ਹੈਗੀ ਹੈ, ਸੈੱਟ, ਵੰਗਾ, ਟੋਪਸ, ਰਿੰਗ।
ਲੋ ਜੀ, ਬਟਾਲੇ ਵਾਲਿਓ, ਲੱਗ ਚੁੱਕੀ ਹੈ ਸੇਲ। ਸੁੱਟੀ ਜਾਓ ਭਾਜੀ ਇੱਕ।
ਲਓ ਜੀ,
ਚਲੋ, ਸੋ ਲੋ ਜੀ, ਦੋ ਲੋ ਸੇਲ ਦੀ ਸੇਲ ਸੇਲ। ਹਾਂ, ਲੋ ਜੀ, ਕਮਾਲ ਲੱਗੀ, ਸੁਰਿੰਦਰ ਭਾਈ ਨੇ ਲਾਤਾ ਪੂਰਾ, ਮੈਂ ਕਹਿੰਦਾ ਖਜ਼ਾਨੇ ਦਾ ਢੇਰ। ਇੱਕ ਤੋਂ ਇੱਕ variety ਇੱਥੇ ਮਿਲ ਜੇਗੀ ਯਾਰ। ਸੋ ਲੋ ਜੀ, ਸਭ ਤੋਂ ਪਹਿਲਾਂ ਮਾਲਾਸ ਦੇਖੋ ਕਿੰਨੀਆਂ ਘੈਂਟ ਘੈਂਟ ਹੈ ਔਰ ਰੁਦਰਕਸ ਦੇਖੋ। ਸੋ ਇਹ ਵੀ ਇਹ ਵੀ ਸੌ ਸੌ ਰੁਪਏ ਚ ਤੁਹਾਨੂੰ ਮਿਲ ਜੇਗੀ, ਦੇਖੋ।
ਸੌ ਸੌ।
ਸੋ ਹੋਰ ਭਾਜੀ, ਹੋਰ ਦੱਸੋ ਕੀ variety ਹੈ ਤੁਹਾਡੇ ਕੋਲ?
ਉਹ ਦੇਖੋ, ਆਹ ਦੇਖੋ ਡਾਇਮੰਡ, ਆਹ ਡਾਇਮੰਡ ਲੁੱਕ ਵਿੱਚ,
ਆ ਦੇਖੋ ਇਹ ਕਿੰਨੀ ਫਿਨਿਸ਼ਿੰਗ ਦੇਖੋ ਇਹਦੀ, ਕਿੰਨੀ ਪਿਆਰੇ ਲੁੱਕ ਆ ਰਿਹਾ
ਆਹ ਰੋਜ਼ ਗੋਲਡ, ਇਹ ਵੀ ਬਹੁਤ ਚੱਲਦੀ ਹੈ ਅੱਜ ਕੱਲ੍ਹ।
ਦੇਖੋ ਚ। ਸੋ ਦੇਖੋ ਯਾਰ, ਲੇਡੀਜ਼ ਲਈ ਬੈਂਗਲਸ ਕਿੰਨੇ ਪਿਆਰੇ ਪਿਆਰੇ ਨੇ। ਸੋ ਉਸ ਤੋਂ ਬਾਅਦ ਭਾਜੀ ਹੋਰ ਕੀ ਕੀ ਹੈ ਤੁਹਾਡੇ ਕੋਲ?
ਹੋਰ ਸਾਡੇ ਕੋਲ ਰਾਣੀ ਹਾਰ ਦੇਖੋ, ਇਹ 'ਚ ਬਹੁਤ variety ਹੈ ਸਾਡੇ ਕੋਲ।
ਦੇਖੋ ਯਾਰ, ਰਾਣੀ ਹਾਰ ਕਿੰਨਾ ਘੈਂਟ ਹੈਗਾ ਵਾ। ਇਹ ਚ ਵੀ ਭਾਈ ਤੁਹਾਨੂੰ ਵੈਰਾਈਟੀਆਂ ਵਾਹਵਾ ਮਿਲ ਜਾਣਗੀਆਂ, ਹਨਾ ਭਾਜੀ?
ਹਾਂ, ਬਹੁਤ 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 ਜ਼ਿਆਦਾ।
ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਭਾਜੀ?
ਉਸ ਤੋਂ ਬਾਅਦ ਆਏ ਨੇ ਅੱਗੋਂ ਟੋਪਸ ਆਏ ਨੇ।
ਹਾਂਜੀ, ਇਹ ਭਾਜੀ ਕੀ ਕਿਸ ਰੇਟ ਤੋਂ ਸਟਾਰਟਿੰਗ ਹੋ ਜਾਂਦੀ ਆ?
ਇਹ ਦਸ ਰੁਪਏ ਤੋਂ ਜੋੜੀ।
ਅੱਛਾ, ਇਹ ਦਸ ਰੁਪਏ ਚ ਜੋੜੀ। ਲੋ ਜੀ, ਦੇਖੋ ਦਸ ਰੁਪਏ ਦੀ ਜੋੜੀ ਆ, ਠੀਕ ਆ। ਤੇ ਉਸ ਤੋਂ ਬਾਅਦ ਆ ਭਾਜੀ?
ਆ ਵੀ ਵੀਹ ਵੀਹ।
ਅੱਛਾ, ਵੀਹ ਵੀਹ ਦਾ ਵਨ ਪੇਅਰ ਮਿਲੇਗਾ ਤੁਹਾਨੂੰ।
ਹਾਂਜੀ, ਵੀਹ ਵੀਹ।
ਇਹ ਵੀ ਵੀਹ ਵੀਹ ਹੈ ਭਾਜੀ?
ਹਾਂਜੀ ਹਾਂਜੀ, ਆ ਵੀ ਵੀਹ ਵੀਹ।
ਠੀਕ ਆ। ਇਹ ਵੀ ਵੀਹ ਵੀਹ ਦਾ ਹੈ, ਇਹ ਵੀ ਵੀਹ ਦਾ, ਠੀਕ ਆ।
ਹਾਂਜੀ ਹਾਂਜੀ, ਇਹ ਪੰਜਾਹ ਦਾ ਆਇਆ ਜੀ ਹੁਣ।
ਸੋ ਆ ਭਾਜੀ? ਸੋ ਲੋ ਜੀ, ਅੱਗੋਂ ਪੰਜਾਹ ਦਾ ਆ ਜਾਂਦੇ ਆ। ਦੇਖੋ ਪੇਅਰ ਕਿੰਨੇ ਘੈਂਟ ਘੈਂਟ ਹੈਗੇ ਆ ਲੇਡੀਜ਼ ਲਈ। ਸੋ ਆ ਦੇਖੋ, ਇਹ ਵੀ ਪੰਜਾਹ ਦਾ ਭਾਜੀ?
ਆ ਜਾਓ, ਹਾਂਜੀ, ਪੰਜਾਹ ਦਾ।
ਦੇਖੋ ਇਹ ਕਿੰਨੇ ਪਿਆਰੇ ਪਿਆਰੇ ਨੇ। ਤੇ ਉਸ ਤੋਂ ਬਾਅਦ ਆ ਵੀ ਦੇਖੋ, ਇਹ ਵੀ ਪੰਜਾਹ ਦਾ ਭਾਜੀ?
ਹਾਂਜੀ, ਇਹ ਵੀ ਪੰਜਾਹ।
ਸੋ ਦੇਖੋ, ਇਹ ਵੀ ਪੰਜਾਹ ਰੁਪਏ ਦਾ ਹੈ, ਬਹੁਤ ਵਧੀਆ ਵਾ। ਤੇ ਉਸ ਤੋਂ ਬਾਅਦ ਆ ਉਸ ਤੋਂ ਹਾਈ ਰੇਂਜ ਆ ਜਾਂਦੀ ਹੈ।
ਉਸ ਤੋਂ ਬਾਅਦ ਇੱਕ ਆ ਰੇਂਜ ਇਹ ਹੰਡਰਡ ਹੰਡਰਡ।
ਸੋ ਲੋ ਜੀ, ਇਹ ਹੰਡਰਡ ਹੰਡਰਡ ਰੁਪੀਸ ਦਾ ਪਰ ਪੇਅਰ ਮਿਲ ਜਾਏਗਾ ਤੁਹਾਨੂੰ। ਦੇਖੋ, ਇਹ 'ਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤਰ੍ਹਾਂ ਦੀਆਂ ਵੈਰਾਈਟੀਆਂ ਨੇ। ਇੱਥੋਂ ਸਟਾਰਟ ਹੋ ਜਾਓ। ਇੱਕ ਆ ਦੇਖੋ ਕਿੰਨੀਆਂ, ਇਹ ਵੀ ਹੰਡਰਡ ਹੰਡਰਡ ਰੁਪੀਸ ਪਰ ਪੇਅਰ। ਤੁਹਾਨੂੰ ਹਰ ਇੱਕ ਕਲਰ, ਹਰ ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ।
ਤੇ ਆਹ ਦੇਖੋ, ਆਹ ਕਿੰਨਾ ਪਿਆਰਾ ਕਲਰ ਆ ਯਾਰ। ਆ ਦੇਖੋ, ਇਹ 'ਚ ਕਲਰ ਸਾਰੇ ਅਵੇਲੇਬਲ ਆ, ਕੋਈ ਵੀ ਆ ਸਕਦੇ।
ਕਲਰ ਸਾਰੇ ਅਵੇਲੇਬਲ ਹੈ।
ਸਿਰਫ ਓਨਲੀ ਹੰਡਰਡ ਰੁਪੀਸ ਦਾ ਪਰ ਪੇਅਰ ਮਿਲ ਜਾਏਗਾ ਜੋੜੀ ਤੁਹਾਨੂੰ। ਉਸ ਤੋਂ ਬਾਅਦ ਆਹ ਦੇਖ ਲਓ, ਇਹ ਵੀ ਕਿੰਨਾ ਪਿਆਰਾ ਹੈ ਤੇ ਇਹ 'ਚ ਵੀ ਤੁਹਾਨੂੰ ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ। ਦੇਖੋ ਕਿੰਨੇ ਆ ਲੇਡੀਜ਼ ਲਈ, ਵਿਆਹ ਸ਼ਾਦੀ ਜਾਂ ਫੰਕਸ਼ਨ ਲਈ ਕੋਈ ਵੀ ਇੱਥੋਂ ਲੈ ਕੇ ਜਾ ਸਕਦਾ, ਪਾ ਸਕਦਾ ਆਰਟੀਫਿਸ਼ਲ। ਤੇ ਉਸ ਤੋਂ ਬਾਅਦ ਇਹ 'ਚ ਦੇਖੋ, ਇਹ 'ਚ ਵੀ ਕਲਰ ਦੇਖੋ ਯਾਰ ਕਿੰਨੇ ਪਿਆਰੇ ਆ। ਆਹ ਹੰਡਰਡ ਰੁਪੀਸ ਦੇ ਤੁਹਾਨੂੰ ਜੋੜੀ ਮਿਲ ਜੇਗੀ ਪਰ ਪੇਅਰ। ਤੇ ਦੇਖੋ ਕਿੰਨੇ ਘੈਂਟ ਘੈਂਟ ਆ। ਉਸ ਤੋਂ ਬਾਅਦ ਇੱਧਰ ਆ ਜਾਓ, ਇਹ 'ਚ ਵੀ ਤੁਹਾਨੂੰ ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ। ਆ ਵੀ ਭਾਈ ਹੰਡਰਡ ਰੁਪੀਸ ਦਾ ਹੀ ਆ।
ਹੂੰ ਹਾਂਜੀ ਹਾਂਜੀ।
ਹਾਂਜੀ
ਦੇਖੋ ਜੀ, ਆ ਵੀ ਹੰਡਰਡ ਰੁਪੀਸ ਦਾ ਹੀ ਆ। ਦੇਖੋ ਕਿੰਨੇ ਪਿਆਰੇ ਪਿਆਰੇ ਭਾਈ ਉਹਨਾਂ ਨੇ ਪਹਿਲਾਂ ਹੀ ਡਿਸਪਲੇ ਕਰਕੇ ਲਾ ਦਿੱਤੇ ਹੋਏ ਆ ਸੁਰਿੰਦਰ ਭਾਈ ਨੇ। ਸੁਰਿੰਦਰ ਭਾਈ, ਹੋਰ ਤੁਹਾਡੇ ਕੋਲ ਕੀ ਕੀ ਆ? ਰਿੰਗਸ ਵਗੈਰਾ ਆ ਗਈਆਂ, ਲੇਡੀਜ਼ ਆ ਸਾਰੀਆਂ ਭਾਜੀ?
ਹਾਂਜੀ, ਲੇਡੀਜ਼ ਵੀ ਹੈ ਤੇ ਜੈਂਟਸ ਵੀ ਹੈਗੇ।
ਜੈਨ
ਠੀਕ ਆ, ਲੇਡੀਜ਼ ਤੋਂ ਸ਼ੁਰੂਆਤ ਕਰਦੇ ਆ। ਇਹ ਕਿੰਨੇ ਦੀ ਹੈ ਭਾਜੀ?
ਇਹ ਵੀਹ ਰੁਪਏ।
ਇਹ ਵੀਹ ਰੁਪੀਸ ਦਾ ਪਰ ਪੇਅਰ ਮਿਲ ਜਾਏਗਾ। ਠੀਕ ਹੈ।
ਹਾਂਜੀ, ਇਹ ਵੀ ਵੀਹ ਰੁਪਏ।
ਉਸ ਤੋਂ ਬਾਅਦ ਫਿਰ ਆ ਉਹ ਦੇਖੋ ਜੀ, ਵੀਹ ਵੀਹ ਰੁਪੀਸ ਆਰਟੀਫਿਸ਼ਲ ਕਿੰਨੀਆਂ ਘੈਂਟ ਘੈਂਟ ਡਿਜ਼ਾਈਨ ਮਿਲੇ ਆ। ਦੇਖੋ ਤੁਸੀਂ ਕਿੰਨੇ ਪਿਆਰੇ ਪਿਆਰੇ ਤੇ ਕਿੰਨੇ ਘੈਂਟ ਘੈਂਟ ਡਿਜ਼ਾਈਨ ਆ। ਦੇਖੋ ਪਾਏ ਹੱਥ 'ਚ ਕਿੰਨੇ ਪਿਆਰੇ ਲੱਗਣਗੇ। ਇਹਦੀ ਫਿਨਿਸ਼ਿੰਗ ਦੇਖੋ, ਇਹਦੀ ਲਿਸ਼ਕ ਦੇਖੋ ਕਿੰਨੀ ਪਿਆਰੀ ਆ। ਦੇਖੋ ਭਾਈ ਨੇ ਤੁਹਾਨੂੰ ਡਿਸਪਲੇ ਕਰਕੇ ਦਿਖਾਇਆ ਹੈ ਸਾਰਾ ਸਮਾਨ। ਉਸ ਤੋਂ ਬਾਅਦ ਭਾਈ ਆ ਜੋ ਇਹ ਵੀ
ਉਹ ਵੀ
ਇਹ ਵੀ ਵੀਹ ਵੀਹ।
ਇਹ ਵੀ ਵੀਹ ਲਓ ਜੀ, ਇਹ ਵੀ ਵੀਹ ਚੌਵੀ ਗਰਲਿਸ਼ ਲੁੱਕ ਆ ਛੋਟੀਆਂ ਭੈਣਾਂ ਲਈ।
ਗਰਲਿਸ਼ ਲੁੱਕ
ਆ ਦੇਖੋ ਕਿੰਨੇ ਪਿਆਰੇ ਪਿਆਰੇ ਆ ਵੀ ਦੇਖੋ ਗਰਲਿਸ਼ ਲੁੱਕ ਆ।
ਆ ਵੀ ਗੱਲ ਇਸ
ਉਸ ਤੋਂ ਬਾਅਦ ਭਾਜੀ ਫਿਰ ਹੋਰ ਕੀ ਆ ਤੁਹਾਡੇ ਕੋਲ? ਉਹ ਜਿਸ ਤੋਂ ਨਾਲ ਉਸ ਤੋਂ ਥੋੜੀ ਹੋਰ ਹਾਈ ਰੇਟ ਤੇ ਚੱਲ ਜਾਂਗੇ। ਇਹ ਪੰਜਾਹ ਰੁਪੀਸ ਦਾ ਪਏਗਾ ਭਾਜੀ ਪਰ ਪੀਸ।
ਹਾਂਜੀ ਹਾਂਜੀ,
ਵਿੱਚ ਪੰਜਾਹ ਵਾਲੇ ਵਿੱਚ
ਲੋ ਜੀ, ਆ ਪੰਜਾਹ ਪੰਜਾਹ ਰੁਪਏ, ਆ ਵੀ ਪੰਜਾਹ ਪੰਜਾਹ ਰੁਪਏ ਚ।
ਇਹ ਪੰਜਾਹ ਪੰਜਾਹ ਹੈ। ਹਾਂਜੀ,
ਦੇਖੋ ਯਾਰ ਡਿਜ਼ਾਈਨਿੰਗ ਦੇਖੋ ਕਿੰਨੀ ਘੈਂਟ ਘੈਂਟ ਹੈਗੀ ਆ, ਬਹੁਤ ਪਿਆਰੇ ਕਲਰ ਆ। ਦੇਖੋ ਤੁਸੀਂ ਉੱਪਰ ਤੋਂ ਲੈ ਕੇ ਥੱਲੇ ਤੱਕ ਹਰ ਤਰ੍ਹਾਂ ਦੀ ਫਿਨਿਸ਼ਿੰਗ।
ਵਿੱਚ ਪੰਜਾਹ, ਸੌ, ਇੱਕ ਸੌ ਪੰਜਾਹ।
ਮੈਂ ਕੀ ਮਿਕਸ ਹੀ ਤੇ ਦੱਸਿਆ ਹੈ, ਪੰਜਾਹ, ਸੌ, ਇੱਕ ਸੌ ਪੰਜਾਹ ਦੇ ਵਿੱਚ ਵਿੱਚ ਤੁਹਾਨੂੰ ਇਹਦੇ ਮਿਕਸ ਲਾਏ ਹੋਏ ਨੇ ਡਿਜ਼ਾਈਨ। ਦੇਖੋ ਸੋ ਆਹ ਦੇਖੋ ਲੇਡੀਜ਼ ਲਈ ਰੋਜ਼ ਗੋਲਡ ਆ।
ਰਿੰਗ ਖਰਾਬ ਨਹੀਂ ਹੋਣੀ ਹੈਗੀ। ਹਾਂ,
ਆਹ ਦੇਖੋ ਰੋਜ਼
ਆਹ ਦੇਖੋ ਡਾਇਮੰਡ ਪੂਰੀ।
ਇਹਦੀ ਫਿਨਿਸ਼ਿੰਗ ਦੇਖੋ।
ਆਹ ਦੇਖੋ ਯਾਰ ਕਿੰਨੀ ਘੈਂਟ ਹੈ, ਭਾਈ ਦੇ ਹੱਥ 'ਚ ਕਿੰਨੀ ਪਿਆਰੀ ਲੱਗ ਰਹੀ ਹੈ ਯਾਰ ਆ ਰਿੰਗ ਰੋਜ਼ ਗੋਲਡ ਆ।
ਡਾਇਮੰਡ ਲੁੱਕ।
ਹੂੰ ਆ ਦੇਖੋ।
ਆਹ ਦੇਖੋ ਭਾਈ ਕਿੰਨੀ ਪਿਆਰੀ ਲੱਗ ਰਹੀ ਯਾਰ ਲੇਡੀਜ਼ ਦੇ ਹੱਥਾਂ 'ਚ, ਪੂਰਾ ਡਾਇਮੰਡ ਵਾਂਗੂ ਲੁੱਕ ਆ ਰਿਹਾ ਇਹਨਾਂ ਦਾ।
ਆ ਵੀ ਲਾ ਲਓ।
ਤੇ ਭਾਈ ਦੀ ਦੁਕਾਨ ਤੇ ਇੱਕ ਵਾਰੀ ਜ਼ਰੂਰ ਮੇਰੇ ਭੈਣ ਭਰਾ ਇੱਕ ਵਾਰੀ ਜ਼ਰੂਰ ਮੌਕਾ ਦਿਓ। ਹੋਰ ਵੀ ਭਾਜੀ ਕੋਲ ਜੈਂਟਸ ਵੀ ਹੈਗੇ ਨਾ ਭਾਜੀ ਤੁਹਾਡੇ ਕੋਲ?
ਹਾਂ, ਜੈਨ
ਲੋ ਜੀ, ਜੈਂਟਸ ਲੁੱਕ ਵੀ ਤੁਹਾਡੇ ਕੋਲ ਮਿਲ ਜਾਣਗੇ ਆਰਟੀਫਿਸ਼ਲ।
ਸ਼ੇਰ ਵਾਲੀ ਮੁੰਦਰੀ ਜੋ ਬੜੀ ਚੱਲਦੀ ਅੱਜ ਕੱਲ੍ਹ।
ਆਹ ਦੇਖੋ, ਆਹ ਮੁੰਦਰੀ ਦੇਖੋ ਯਾਰ ਕਿੰਨੀ ਘੈਂਟ ਹੈਗੀ ਆ ਸ਼ੇਰ ਵਾਲੀ ਦੀ ਹਨਾ, ਕਿੰਨੀ ਘੈਂਟ ਲੱਗਦੀ ਪਈ ਆ। ਤੇ ਦੇਖੋ ਇਹ 'ਚ ਦੋ ਕਲਰ ਆ, ਇੱਕ ਗੋਲਡਨ ਆ ਤੇ ਇੱਕ ਸਿਲਵਰ ਆ।
ਹੂੰ
ਐਸ਼ you ਵਿਸ਼ ਜਿਹੜਾ ਤੁਸੀਂ ਬਾਈ ਕਰਨਾ ਹੈ।
ਘੜੀ ਵਾਲੀ ਵੀ ਹੈ।
ਉਸ ਤੋਂ ਬਾਅਦ ਹੋਰ ਹੈਗੀ ਇਹ ਭਾਜੀ ਕਿੰਨੇ ਦਾ ਵੀ?
ਇਹ ਸੌ ਰੁਪਏ।
ਇਹ ਹੰਡਰਡ ਦਾ।
ਅੱਛਾ, ਇਹ ਹੰਡਰਡ ਸੌ ਸੌ ਰੁਪਏ ਦੇ।
ਨਹੀਂ ਨਹੀਂ, ਆਹ ਵੀਹ ਵੀਹ ਹੈ,
ਠੀਕ ਹੈ, ਠੀਕ ਹੈ। ਆ ਤੁਹਾਨੂੰ ਵੀਹ ਰੁਪਏ 'ਚ ਮਿਲ ਜੇਗਾ।
ਆਹ ਵੀਹ ਵੀਹ,
ਠੀਕ ਆ, ਕੋਈ ਵੀ ਕਲਰ ਲੈ ਸਕਦੇ ਹੋ ਤੇ ਇਹ ਤੁਹਾਨੂੰ ਸੌ ਰੁਪਏ 'ਚ ਮਿਲੇਗੀ।
ਇਹ ਸੌ ਰੁਪਏ।
ਕੋਈ ਵੀ ਡਿਜ਼ਾਈਨ ਦੇਖ ਲਓ ਕਿੰਨੇ ਪਿਆਰੇ ਪਿਆਰੇ ਨੇ ਡਿਜ਼ਾਈਨ। ਆਹ ਦੇਖੋ ਘੜੀ ਵਾਲਾ, ਦੇਖੋ ਯਾਰ ਕਿੰਨਾ ਲੁੱਕ ਆ। ਆ ਭਾਈ ਦੇਖੋ ਤੁਹਾਨੂੰ ਇੱਕ ਪਾ ਕੇ ਦਿਖਾਉਣ ਲੱਗੇ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਪਾਇਆ।
ਆ ਜਾਓ,
ਤੇ ਘੜੀ ਵਾਲਾ ਵੀ ਦੇਖੋ, ਹਾਂ, ਫਿਨਿਸ਼ਿੰਗ ਵੀ ਵੇਖੋ।
ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ।
ਬਾਕੀ ਆਹ ਦੇਖੋ ਯਾਰ, ਘੜੀ ਵਾਲੀ ਵੀ, ਇਹ ਵੀ ਕਿੰਨੀ ਘੈਂਟ ਹੈਗੀ ਨੇ। ਇਹ ਸਾਰੇ ਜੈਂਟਸ ਹੈਗੇ ਨੇ। ਇਹ ਤੁਹਾਨੂੰ ਸੌ ਰੁਪਏ ਚ ਮਿਲ ਜੇਗਾ, ਇਹ ਤੁਹਾਨੂੰ ਵੀਹ ਰੁਪੀਸ ਦਾ ਮਿਲ ਜੇਗਾ। ਹੋਰ ਵੀ ਭਾਜੀ ਕੋ ਆ ਦੇਖੋ, ਮਾਲਾ ਵਗੈਰਾ, ਮੰਗਲ ਸੂਤਰ ਵਗੈਰਾ ਵੀ ਹੈਗੇ ਨੇ ਲੇਡੀਜ਼ ਲਈ।
ਇਹ ਮੰਗਲ ਸੂਤਰ ਵਗੈਰਾ।
ਆਹ ਦੇਖੋ ਕਿੰਨਾ ਪਿਆਰਾ ਵਾ। ਭਾਜੀ, ਇਹ ਕੀ ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਸਿਰਫ
ਉਹ ਜੀ, ਇਹ ਤੁਹਾਨੂੰ ਤਿੰਨ ਸੌ ਪੰਜਾਹ ਚ ਮਿਲ ਜੇਗਾ ਪਰ ਪੀਸ, ਸਾਰਾ ਪੂਰਾ ਸੈੱਟ। ਤੇ ਆ ਵੀ ਭਾਜੀ ਇੰਨੇ ਦਾ ਹੀ ਆ।
ਹਾਂਜੀ,
ਹਾਂਜੀ ਹਾਂਜੀ ਇਹਦੇ ਵਿੱਚ ਹੋਰ ਕਲਰ ਵੀ ਮਿਲ ਜਾਣਗੇ।
ਸੋ ਦੇਖੋ ਯਾਰ, ਕਲਰ ਕਿੰਨੇ ਦੋਨੇ ਪਿਆਰੇ ਹੈਗੇ ਨੇ।
ਸਾਰੇ ਕਲਰ ਅਵੇਲੇਬਲ।
ਸੋ ਭਾਈ ਕੋ ਹਰ ਤਰ੍ਹਾਂ ਦੇ, ਆ ਦੇਖੋ ਭਾਈ ਉਹਨਾਂ ਨੇ ਉੱਪਰ ਫਿਰ ਲਾਈ ਹੋਈ ਡਿਜ਼ਾਈਨ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ ਯਾਰ।
ਆਹ ਦੇਖੋ, ਉੱਤੇ ਲੱਗਿਆ ਕਲਰ।
ਉੱਪਰ ਕਿੰਨੇ ਘੈਂਟ ਹੈਗੇ ਡਿਸਪਲੇ ਦੇ ਉੱਪਰ ਸਾਰੀਆਂ ਚੀਜ਼ਾਂ ਭਾਈ ਉਹਨਾਂ ਨੇ ਲਾਈਆਂ ਹੋਈਆਂ ਨੇ।
ਆਹ ਦੇਖੋ ਜੀ, ਚੋਕਰ ਸੈੱਟ
ਜੋਕਰ ਸੈੱਟ
ਲੋ ਜੀ, ਚੋਕਰ ਸੈੱਟ ਦੇਖੋ ਕਿੰਨਾ ਘੈਂਟ ਹੈਗਾ ਯਾਰ, ਪਾਇਆ ਕਿੰਨਾ ਸੋਹਣਾ ਲੱਗਣਾ ਯਾਰ ਗਲੇ ਦੇ ਵਿੱਚ।
ਦੇਖੋ ਕਿੰਨੀ ਪਿਆਰੀ।
ਪੁਰਾਣੇ ਚੱਲਦੇ ਪਏ ਆ ਵੇਖ,
ਆਹ ਵੀ ਦੇਖੋ ਕਿੰਨੇ ਘੈਂਟ, ਦੇਖੋ ਯਾਰ ਕਿੰਨੀ ਫਿਨਿਸ਼ਿੰਗ ਆ, ਕਿੰਨਾ ਸੋਹਣਾ ਲੱਗ ਰਿਹਾ, ਘੈਂਟ ਲੱਗ ਰਿਹਾ ਪੂਰਾ।
ਅੱਛਾ, ਆਹ
ਇਹ ਡਿਜ਼ਾਈਨ ਵਿਖਾਓ। ਉਹ ਲੈ ਚੱਲਦੇ ਹੁੰਦੇ ਸੀ।
ਸੋ ਦੇਖੋ ਯਾਰ, ਆ ਪੁਰਾਣੇ ਰਿਵਾਜ ਦਾ ਇਹ ਕਿੰਨਾ ਪਿਆਰਾ ਵਾ ਸੈੱਟ ਪੂਰਾ, ਨਾਲ ਕੰਨਾਂ ਦੀਆਂ ਰਿੰਗਸ ਵੀ ਨੇ, ਗਲੇ ਵਾਸਤੇ ਵੀ ਇਹਦੇ ਉੱਪਰ ਆ ਬਈ।
ਇਹ ਪਹਿਲਾਂ ਪੁਰਾਣੇ ਰਿਵਾਜ 'ਚ ਚੱਲਦੇ ਹੁੰਦੇ ਸੀਗੇ, ਹੁਣ ਫਿਰ ਦੁਬਾਰਾ ਇਹ ਡਿਜ਼ਾਈਨਿੰਗ ਸ਼ੁਰੂ ਹੋ ਗਈ ਹੈ।
ਹਾਂਜੀ ਹਾਂਜੀ ਹਾਂ, ਸੁਰਿੰਦਰ ਭਾਈ ਦੀ ਦੁਕਾਨ ਤੇ ਜ਼ਰੂਰ ਆਇਓ। ਭਾਈ ਦੀ ਦੁਕਾਨ ਦਾ ਐਡਰੈਸ, ਭਾਈ ਆਪਣੀ ਦੁਕਾਨ ਦਾ ਐਡਰੈਸ ਬੋਲ ਦਿਓ।
Aradhya jeweller, Ohri gate, near Bawa Lal Ji Mandir,
ਜੇ ਭਾਈ ਕੋ ਫੋਨ ਦੇ ਨਾਲ ਵੀ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ, ਭਾਈ ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ।
ਚੁਰਾਨਵੇਂ ਇੱਕ ਚੁਹੱਤਰ ਦਸ ਇੱਕ ਸੌ ਸੱਠ।
ਸੋ ਬਾਕੀ ਮੈਂ ਡਿਸਪਲੇ 'ਚ ਥੱਲੇ ਭਾਈ ਦਾ ਨੰਬਰ ਵਗੈਰਾ, ਕੰਟੈਕਟ ਨੰਬਰ, ਐਡਰੈਸ ਜ਼ਰੂਰ ਲਿਖ ਦਾਂਗਾ। ਤੇ ਭਾਈ ਦੀ ਦੁਕਾਨ ਤੇ ਘੈਂਟ ਤੋਂ ਘੈਂਟ ਤੁਹਾਨੂੰ ਇੱਥੇ variety ਮਿਲੇਗੀ।
ਤੋਂ ਐਂਡ
ਦੇਖੋ, variety ਦਾ ਪੂਰਾ ਢੇਰ ਲੱਗ ਗਿਆ ਹੈ। ਭਾਈ ਨੇ ਡਿਸਪਲੇ ਕਰਤੀ ਹੋਈਆਂ ਸਾਰੀਆਂ, ਇੱਕ ਤੋਂ ਇੱਕ ਚੀਜ਼ਾਂ ਲੇਡੀਜ਼ ਲਈ, ਜੈਂਟਸ ਲਈ, ਆਰਟੀਫਿਸ਼ਲ ਚੀਜ਼ਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ, ਉਹ ਵੀ ਤੁਹਾਨੂੰ ਰੀਜ਼ਨੇਬਲ ਪ੍ਰਾਈਸ 'ਚ। ਨਹੀਂ ਤਾਂ ਇੱਕ ਵਾਰੀ ਤੁਸੀਂ ਬਾਹਰੋਂ ਟਰਾਈ ਜ਼ਰੂਰ ਮਾਰ ਕੇ ਇੱਕ ਵਾਰੀ ਭਾਈ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ। ਬਾਕੀ ਡਿਸਪਲੇ 'ਚ ਭਾਈ ਨੇ ਦੇਖੋ ਕਿੰਨਾ ਘੈਂਟ ਸਮਾਨ ਲਾਇਆ ਹੈ, ਇੱਕ ਤੋਂ ਇੱਕ ਆਰਟੀਫਿਸ਼ਲ, ਕੋਈ ਵੀ ਪਾਰਟੀ ਸ਼ਾਰਟੀ ਜਾਂ।
ਵਾਰੀ ਜ਼ਰੂਰ ਸਾਡੇ
ਸੁਰਿੰਦਰ ਭਾਈ ਦੀ ਦੁਕਾਨ ਤੇ ਇੱਕ ਵਾਰੀ ਜ਼ਰੂਰ ਆਇਓ। ਭਾਈ ਦਾ ਐਡਰੈਸ ਭਾਈ ਨੇ ਤੁਹਾਨੂੰ ਦੱਸਤਾ ਹੈ, ਓਰੀ ਚੌਂਕ, ਠੀਕ ਹੈ। ਭਾਈ ਅਰਾਧਿਆ ਜੁਐਲਰ ਦੀ ਦੁਕਾਨ ਤੇ ਭਾਈ ਦਾ ਨਾਮ, ਸ਼ੋਪ ਦਾ ਨਾਮ ਆ, ਠੀਕ ਹੈ। ਭਾਈ ਦੇ ਨੰਬਰ ਵੀ ਤੁਹਾਨੂੰ ਵਗੈਰਾ ਬੋਲਦਾ ਹੈ। ਤੇ ਵੈਰਾਈਟੀਆਂ ਦਾ ਮੈਂ ਕਹਿੰਦਾ ਭੰਡਾਰ ਹੀ ਲੱਗਾ ਹੈ, ਇੱਕ ਤੋਂ ਇੱਕ ਤੁਹਾਨੂੰ variety ਮਿਲ ਜੇਗੀ, ਇੱਕ ਤੋਂ ਇੱਕ। ਕਿ ਵੀ ਮੇਰੀ ਭੈਣ ਨੇ ਕੋਈ ਵੀ ਵਿਆਹ ਸ਼ਾਦੀ ਲਈ ਕੁਛ ਵੀ ਲੈਣਾ, ਦੇਖੋ ਬੈਂਗਲਸ ਦੇਖੋ ਕਿੰਨੇ ਘੈਂਟ ਘੈਂਟ ਹੈਗੇ ਨੇ, ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਮਿਲ ਜਾਣਗੇ, ਇੱਕ ਤੋਂ ਇੱਕ variety, ਏਅਰਿੰਗ ਵਗੈਰਾ ਹੋਰ ਵੀ। ਆ ਦੇਖੋ ਕਿੰਨੀਆਂ ਪਿਆਰੀ ਪਿਆਰੀਆਂ ਤੁਹਾਨੂੰ ਆਰਟੀਫਿਸ਼ਲ ਕਿੰਨੀਆਂ ਘੈਂਟ ਚੀਜ਼ਾਂ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਹੈਗੀ ਨੇ। ਤੇ ਇੱਕ ਵਾਰੀ ਕੋਈ ਵੀ ਮੇਰੀ ਭੈਣ ਛੋਟੀ ਵੱਡੀ ਦੇਖ ਰਹੀ ਹੈ ਤੇ ਇੱਕ ਵਾਰੀ ਸੁਰਿੰਦਰ ਭਾਈ ਅਰਾਧਿਆ ਜੁਐਲਰ ਓਰੀ ਚੌਂਕ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ। ਤੁਹਾਨੂੰ ਹਰ ਇੱਕ ਸਮਾਨ ਬਿਲਕੁਲ ਰੀਜ਼ਨੇਬਲ ਪ੍ਰਾਈਸ 'ਚ ਮਿਲਿਆ ਜਾਏਗਾ।
ਇੱਕ ਵਾਰੀ ਜ਼ਰੂਰ ਇੱਥੇ ਤੁਸੀਂ ਸਾਰੇ ਬਟਾਲਾ ਵਾਸੀ ਵਿਜ਼ਿਟ ਕਰਿਓ।
ਜਿੰਨੇ ਹਾਂ ਜਿਹੜੇ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਸੁਰਿੰਦਰ ਭਾਈ ਦੀ ਦੁਕਾਨ ਤੇ। ਭਾਈ ਇੱਕ ਵਾਰੀ ਜਰਾ ਝਲਕ ਮਰਵਾ ਦਿਓ ਥੱਲੇ, ਦੇਖੋ ਡਿਸਪਲੇ ਦਾ ਪੂਰਾ ਭੰਡਾਰ ਹੀ ਲੱਗਾ ਹੈ। ਮੈਂ ਕਹਿੰਦਾ ਭਾਈ ਨੇ ਪੂਰਾ ਖਜ਼ਾਨਾ ਹੀ ਰੱਖਿਆ ਹੈ ਆਪਣੀ ਦੁਕਾਨ ਤੇ। ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ। ਆਹ ਦੇਖੋ, ਆਹ ਦੇਖੋ ਕਿੰਨੇ ਪਿਆਰੇ ਸਜਾ ਕੇ ਰੱਖੇ ਹੋਏ ਭਾਈ ਉਹਨਾਂ ਨੇ ਪੂਰੇ ਸੈੱਟ। ਨਾਲ ਦੇਖੋ, ਆਹ ਕਿੰਨੇ ਪਿਆਰੇ ਪਿਆਰੇ ਲੱਗ ਰਹੇ ਆ ਇੱਥੇ ਲੱਗੇ ਹੋਏ। ਤੇ ਮੇਰੀਆਂ ਭੈਣਾਂ, ਮੇਰੇ ਭਰਾ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਲਾਈਕ ਕਰਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਆ ਦੇਖੋ ਕਿੰਨਾ ਭੰਡਾਰ ਹੀ ਲੱਗਾ ਹੈ ਪੂਰਾ, ਭਾਈ ਨੇ ਖਜ਼ਾਨੇ ਲਾਤੇ, ਸੇਲ ਲਾਤੀ ਆ। ਮੋੜੀਆਂ ਮੁਹੱਲਾ, ਉਰੀ ਚੌਂਕ, ਭਾਈ ਦੀ ਦੁਕਾਨ ਤੇ ਆਓ, ਸੁਰਿੰਦਰ ਭਾਈ ਦੀ ਦੁਕਾਨ ਤੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੀ ਵੀਡੀਓ ਤੇ ਜਿਹੜਾ ਵੀ ਮੇਰਾ ਵੀਰ ਭੈਣ ਭਰਾ ਕੋਈ ਵੀਡੀਓ ਦੇਖ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਸੋ ਓਕੇ ਜੀ, ਵੀ ਸਾਨੂੰ ਦਿਓ ਅਲਵਿਦਾ, ਆਪਾਂ ਜਾ ਰਹੇ ਹਾਂ ਵਾਪਸੀ। ਬਹੁਤ ਬਹੁਤ ਵਧੀਆ ਲੱਗਿਆ ਸੁਰਿੰਦਰ ਭਾਈ ਤੁਹਾਡੀ ਦੁਕਾਨ ਤੇ ਆ ਕੇ ਮੈਨੂੰ।
Thank you ਜੀ, thank you.
I hope ਜਿੰਨੇ ਵੀ ਮੇਰੀ ਆਡੀਅੰਸ ਦੇਖ ਰਹੇ ਨੇ, ਇੱਕ ਵਾਰੀ ਭਾਈ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ ਜੀ। ਓਕੇ ਜੀ, ਸੋ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਜਿੰਨਾ ਵੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ। Thank you ਜੀ।